ਹਨੇਰੇ ਚ ਸੀ ਐਚ ਸੀ ਸੈਂਟਰ ਡੁੱਬਿਆ, ਲਾਈਟ ਬੰਦ ਹੋਣ ਤੇ ਨਾ ਤਾਂ ਕੋਈ ਜਨਰੇਟਰ, ਮਰੀਜ਼ਾਂ ਨੂੰ ਇਸ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਦੇ ਪਹਿਲੇ ਨੰਬਰ ਤੇ ਆਉਣ ਵਾਲਾ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਸ਼ਹੀਦ ਸੁਖਵਿੰਦਰ ਸਿੰਘ ਸੈਣੀ ਕਮਿਊਨਿਟੀ ਸੀ ਐਚ ਸੀ ਸੈਂਟਰ ਦੇ ਦੇਖੋ ਹਾਲ, ਲਾਈਟ ਬੰਦ ਹੋਣ ਤੇ ਜਨਰੇਟਰ ਦਾ ਨਹੀਂ ਹੈ ਕੋਈ ਪ੍ਰਬੰਧ। ਪੰਜਾਬ ਸਰਕਾਰ ਵੱਲੋਂ ਹੈਲਥ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਪਰ ਜੇ ਗੱਲ ਕਲਾਨੌਰ ਦੇ ਸੀ ਐਚ ਸੀ ਸੈਂਟਰ ਦੀ ਗੱਲ ਕਰੀਏ ਤਾਂ ਇੱਥੋਂ ਦੇ ਹਾਲਾਤ ਇਹ ਹਨ ਕਿ ਲਾਈਟ ਬੰਦ ਹੋਣ ਤੇ ਨਾ ਤਾਂ ਕੋਈ ਜਨਰੇਟਰ ਦਾ ਪ੍ਰਬੰਧ ਹੈ ਤੇ ਨਾ ਹੀ ਕੋਈ ਜਨਰਲ ਵਾਰਡ ਦੇ ਵਿੱਚ ਇਨਵੇਟਰ ਦਾ ਪ੍ਰਬੰਧ ਹੈ। ਮਰੀਜ਼ਾਂ ਨੂੰ ਲਾਈਟ ਬੰਦ ਗਰਮੀ ਵਿੱਚ ਹੀ ਬਹਿਣਾ ਪੈ ਰਿਹਾ ਹੈ। ਇਸ ਇਸ ਸਬੰਧ 'ਚ ਐਸਐਮਓ ਰਮੇਸ਼ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਜਨਰੇਟਰ ਖਰਾਬ ਹੋਣ ਕਾਰਨ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਬੰਧ ਵਿੱਚ ਅਸੀਂ ਉੱਚੇ ਅਧਿਕਾਰੀਆਂ ਨੂੰ ਸੂਚਿਤ ਕਰਕੇ ਇਸ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕਰਾਵਾਂਗੇ ਤਾਂ ਜੋ ਮਰੀਜ਼ਾਂ ਨੂੰ ਇਸ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।
ਤੁਹਾਡਾ?
ਮੇਰਾ ਨਾਮ ਯੋਗੇਸ਼ ਕੁਮਾਰ ਹੈ ਜੀ।
ਹਾਂਜੀ।
ਅਤੇ ਇੱਥੇ ਲਾਈਟ ਦਾ ਬਹੁਤ ਮਾੜਾ ਪ੍ਰਬੰਧ ਆ, ਯਾਨੀ ਕਿ ਨਰਸਾਂ ਵੀ ਜਿਹੜੀਆਂ ਵਾ ਉਹ ਕੀ ਕਰਨ, ਨਾ ਇੰਜੈਕਸ਼ਨ ਕਿਸੇ ਮਰੀਜ਼ ਨੂੰ ਲੱਗਦਾ ਅਤੇ ਨਾ ਹੀ ਇੱਥੇ ਕੋਈ ਜ਼ਿੰਮੇਵਾਰੀ ਲੈਂਦਾ।
ਇਹ ਕਿਹੜੀ ਜਗ੍ਹਾ ਹੈ ਕਲਾਨੌਰ ਦੀ ਕੀ ਇਹ?
ਕਲਾਨੌਰ ਸਿਵਲ ਹੋਸਪਿਟਲ ਹੈ।
ਹਾਂਜੀ।
ਹਾਂਜੀ।
ਕੀ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਇਸ ਹੋਸਪਿਟਲ ਦੇ ਬਾਰੇ ਵਿੱਚ ਉਹਨਾਂ ਨੂੰ ਕੁਛ ਸੋਚਣਾ ਚਾਹੀਦਾ ਕਿ ਆਪਣਾ ਮਰੀਜ਼ ਬੇਚੈਨ ਹੋਣ ਡੇ ਨੇ ਕਿ ਬਿਨਾਂ ਲਾਈਟ ਤੋਂ ਬਗੈਰ, ਅਤੇ ਕੋਈ ਸੁਣਵਾਈ ਨਹੀਂ ਹੈਗੀ।
ਕੀ ਹੋਇਆ ਹੈ ਤੁਹਾਨੂੰ?
ਆਹ ਬੁਖਾਰ ਹੋਏ ਸਾਨੂੰ।
ਤੇ ਬੱਤੀ ਬੁੱਤੀ ਦਾ ਕੀ ਪ੍ਰਬੰਧ ਆ?
ਬੱਤੀ ਨਹੀਂ ਆਉਣ ਡਈ ਜੀ ਸਾਡੇ ਇੱਧਰ।
ਕਿੰਨਾ ਚਿਰ ਹੋ ਗਿਆ?
ਬੱਤੀ ਨੂੰ ਹੋ ਗਿਆ ਪੰਜ ਛੇ ਵਜੇ ਨਾਲ ਗਈ ਦੀ ਬੱਤੀ।
ਤੇ ਫਿਰ ਹਨੇਰੇ ਦੇ ਵਿੱਚ ਟੀਕਾ ਟੂਕਾ ਕਿੱਦਾਂ ਲਾਉਣ ਡੇ ਨੇ ਫਿਰ?
ਆਹੋ, ਤੇ ਇਹਨਾਂ ਨੂੰ ਚਾਹੀਦਾ ਨਾ ਆਪ, ਹੁਣ ਅਸੀਂ ਕੀ ਕਰ ਸਕਦੇ ਹਾਂ।
ਕੀ ਤੁਸੀਂ ਮਤਲਬ ਕਿ ਸਰਕਾਰ ਕੋਲ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਵੀ ਬੱਤੀ ਆ ਜਾਏ ਤੇ ਚਲੋ ਚੰਗਾ ਸਗੋਂ ਰਾਤ ਸੌ ਸੌਖੀ ਨਿਕਲ ਜਾਏਗੀ।
ਹੋਰ ਕੀ ਸ- ਤੁਹਾਨੂੰ ਸਮੱਸਿਆ ਇੱਥੇ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਕੋਈ?
ਨਹੀਂ ਨਹੀਂ, ਕੁਛ ਨਹੀਂ।
ਸ਼ਰਮਾ।
ਅਹ ਕੀ ਪ੍ਰੋਬਲਮ ਆ?
ਪ੍ਰੋਬਲਮ ਇਹ ਹੈ ਕਿ ਇੱਥੇ ਸਰਕਾਰੀ ਹੋਸਪਿਟਲ ਲਾਈਟ ਦਾ ਕੋਈ ਇੰਤਜ਼ਾਮ ਹੈ ਨਹੀਂ ਜੇ।
ਕਿਹੜੀ ਜਗ੍ਹਾ ਖਲੋਤੇ ਹੋ?
ਕਲਾਨੌਰ ਸਰਕਾਰੀ ਸਿਵਲ ਹੋਸਪਿਟਲ।
ਕਿੰਨੇ ਟਾਈਮ ਤੋਂ ਲਾਈਟ ਬੰਦ ਆ?
ਲਾਈਟ ਤਕਰੀਬਨ ਸ਼ਾਮ ਤੋਂ ਹੀ ਬੰਦ ਹੋਈ ਦੀ ਆ।
ਤੇ ਕੋਈ ਪ੍ਰਬੰਧ ਜਨਰੇਟਰ ਦਾ ਕੋਈ ਨਹੀਂ ਇਹਨਾਂ ਕੋਲ?
ਜਨਰੇਟਰ ਦਾ ਪ੍ਰਬੰਧ ਹੈਗਾ ਹੈ, ਬਸ ਵਾਰਡਾਂ 'ਚ ਬੱਤੀ ਹੈ ਨਹੀਂ ਆ, ਬਾਕੀ ਬੱਤੀ ਹੈਗੀ ਦੀ ਆ।
ਜਿਹੜੇ ਮਰੀਜ਼ ਆ ਉਹਨਾਂ ਨੂੰ ਕਿੱਦਾਂ ਮਤਲਬ ਡੀਲ ਕਰ ਰਹੇ ਨੇ ਡਾਕਟਰ ਫਿਰ ਕਿੱਦਾਂ ਲਾਈਟ ਤੋਂ ਬਿਨਾਂ ਕਿੱਦਾਂ ਇੰਜੈਕਸ਼ਨ ਲਗਾ ਰਹੇ ਨੇ ਜਾਂ ਕੀ ਕਰ ਰਹੇ ਨੇ?
ਉਹ ਫਿਰ ਸ- ਡਾਕਟਰ ਐਮਰਜੈਂਸੀ ਵਾਰਡਾਂ 'ਚ ਹੈਗੀ ਦੀ ਆ ਲਾਈਟ ਅਤੇ ਉੱਥੇ ਫਿਰ ਵਾਰੋ ਵਾਰੀ ਸਿਰ ਕਰਦੇ ਪਏ ਆ ਉਹਨਾਂ ਦਾ।
ਜਿਹੜੇ ਵਾਰਡ ਦੇ ਵਿੱਚ ਤੁਸੀਂ ਬੈਠੇ ਹੋ ਤੇ ਤੁਹਾਨੂੰ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਨਾ ਤਾਂ ਉੱਥੇ ਬੱਤੀ ਚੱਲਦੀ ਪਈ ਜੇ ਅਤੇ ਨਾ ਹੀ ਉੱਥੇ ਪੱਖਾ ਪੁੱਖਾ ਚੱਲਦਾ ਪਿਆ ਵਾ, ਇਸ ਲਈ ਫਿਰ ਉਹਨੂੰ ਐਮਰਜੈਂਸੀ ਵਾਰਡ 'ਚ ਉਹਦਾ ਇਲਾਜ ਚੱਲਦਾ ਪਿਆ ਹੁਣ।
ਤੇ ਡਾਕਟਰ ਕਿੰਨੇ ਕੁ ਮਤਲਬ ਇੱਥੇ ਜਿਹੜੇ ਹੈਗੇ ਨੇ ਇਸ ਵੇਲੇ ਮੌਜੂਦ?
ਇਸ ਵੇਲੇ ਮੌਜੂਦ ਕੋਈ ਐਮਰਜੈਂਸੀ ਡਾਕਟਰ ਨਹੀਂ ਹੈ, ਬਸ ਇੱਕ ਨਰਸ ਹੈਗੇ ਦੇ ਆ, ਉਹ ਕਰਦੇ ਪਏ ਆ ਟਰੀਟਮੈਂਟ।
ਸਰਕਾਰ ਤੋਂ ਕੀ ਮੰਗ ਚਾਹੁੰਦੇ ਤੁਸੀਂ?
ਸਰਕਾਰ ਤੋਂ ਇਹੀ ਮੰਗ ਚਾਹੁੰਦੇ ਹਾਂ ਕਿ ਬਹੁਤ ਮਤਲਬ ਵੱਡਾ ਹੈਗਾ ਦਾ ਇਹ ਹੋਸਪਿਟਲ ਸਰਕਾਰੀ ਕਲਾਨੌਰ ਵਿਖੇ, ਅਤੇ ਇੱਥੇ ਵੱਧ ਤੋਂ ਵੱਧ ਡਾਕਟਰ ਹੋਣ ਅਤੇ ਐਮਰਜੈਂਸੀ ਹਰ ਇੱਕ ਸੁਵਿਧਾ ਹੋਣੀ ਚਾਹੀਦੀ ਆ।
ਹੂੰ।
ਲਾਈਟ ਦਾ ਪੱਕਾ ਪੂਰਾ ਮਤਲਬ ਪ੍ਰਬੰਧ ਹੋਣਾ ਚਾਹੀਦਾ ਵਾ ਅਤੇ ਬਾਕੀ ਵੀ ਹੋਰ ਜ਼ਰੂਰਤਾਂ।
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਹਾਂਜੀ, ਕਿੱਥੇ ਤੁਸੀਂ ਆਏ ਅੱਜ?
ਮੈਂ ਜੀ ਸਰ ਕਲਾਨੌਰ ਹਸਪੀਟਲ ਆਇਆ ਹਾਂ ਸਰ। ਇਹ ਸੱਪ ਨੇ ਮਾੜੀ ਜਿਹੀ ਸ਼ਾਮ ਨੂੰ ਦੰਦੀ ਵੱਢ ਦਿੱਤੀ ਸੀ ਤੇ ਇਸ ਕਰਕੇ ਮੈਂ ਇੱਥੇ ਇਲਾਜ ਕਰਾਉਣ ਵਾਸਤੇ ਆਇਆ ਹਾਂ ਤੇ ਬਾਕੀ ਇਹਨਾਂ ਨੇ ਆਪਣਾ ਟ੍ਰੀਟਮੈਂਟ ਤੇ ਕਰ ਰਹੇ, ਲੇਕਿਨ ਇੱਥੇ ਬੱਤੀ ਦਾ ਬਹੁਤ ਮਾੜਾ ਹਾਲ ਹੈ ਜੀ। ਬੱਤੀ ਇਸ ਵਕਤ ਸਾਰੇ ਹੀ ਮਰੀਜ਼ ਜਿਹੜੇ ਉਹ ਬਾਹਰ ਹੀ ਬੈਠੇ ਆ ਤੇ ਪੰਜਾਬ ਸਰਕਾਰ ਨੂੰ ਇਹ ਬੜੀ ਬੇਨਤੀ ਆ ਵੀ ਘੱਟ ਤੋਂ ਘੱਟ ਹਸਪੀਟਲਾਂ ਵਿੱਚ ਕੋਈ ਮਾੜਾ ਮਾੜਾ ਜਨਰੇਟਰ ਦਿੱਤਾ ਜਾਵੇ, ਜੇ ਕੋਈ ਐਮਰਜੈਂਸੀ 'ਚ ਬੱਤੀ ਬੰਦ ਆ ਤੇ, ਤਾਂ ਕਿ ਲੋਕ ਤੇ ਆਪਣੀ ਆਪਣੀ ਜ਼ਿੰਦਗੀ ਜਿਹੜੀ ਆ ਆਪਣੀ ਸ- ਜੀਵਨ ਦਾ ਸੁੱਖ ਨਾਲ ਜੀ ਸਕਦੇ ਆ। ਹਸਪਤਾਲ ਦੇ ਵਿੱਚ ਹੀ ਬੰਦਾ ਜੀਣ ਆਉਂਦਾ ਵਾ ਤੇ ਜੋ ਬੱਤੀ ਤੋਂ ਬਿਨਾਂ ਹੀ ਮਰ ਗਿਆ ਤਾਂ ਕੀ ਫਾਇਦਾ ਉਹਨੂੰ? ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਪੰਜਾਬ ਸਰਕਾਰ ਨੂੰ ਮੇਰੀ ਅਪੀਲ ਹੈ ਜੀ। Thank you.